ਆਹ ਦੇਖੋ, ਇੱਥੇ ਸਟਾਫ ਨਹੀਂ ਹੈਗਾ।
ਕੋਈ ਬੰਦਾ ਨਹੀਂ ਹੈਗਾ, ਕੋਈ ਇੱਥੇ ਸਟਾਫ ਨਹੀਂ ਤੁਹਾਨੂੰ ਨਜ਼ਰ ਆਉਂਦਾ ਪਿਆ। ਲੋਕ ਆਪੋ ਆਪਣੇ ਮਰੀਜ਼ਾਂ ਨੂੰ ਕਿਵੇਂ ਪੱਖੀਆਂ ਝੱਲਦੇ ਪਏ ਆ।
ਆਹ ਦੇਖੋ,
ਇਹੋ ਜਿਹੀ ਜ਼ਿੰਦਗੀ ਨਾਲੋਂ ਫਿਰ ਅਸੀਂ ਮਰੇ ਹੀ ਕਿਉਂ ਨਹੀਂ ਚੰਗੇ ਯਾਰ? ਇਹੋ ਜਿਹੀ ਜ਼ਿੰਦਗੀ 'ਚ ਜਿਉਂ ਕੇ ਵੀ ਕੀ ਕਰੋਗੇ ਬਾਈ?
ਦੇਖੋ ਪੇਸ਼ੈਂਟਾਂ ਦੇ ਹਾਲ ਦੇਖੋ।
ਵੀਰੋ, ਚੁੱਪ ਨਾ ਬੈਠੋ, ਆਪਣੇ ਹੱਕਾਂ ਖਾਤਰ ਬੋਲੋ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਖਾਤਰ ਬੋਲੋ। ਨਹੀਂ ਤਾਂ ਅਜੇ ਤੁਸੀਂ ਬੈੱਡਾਂ ਦੇ ਉੱਤੇ ਹੋ, ਉਹ ਵੀ ਸਮਾਂ ਦੂਰ ਨਹੀਂ ਜੇ ਤੁਸੀਂ ਇਸੇ ਤਰ੍ਹਾਂ ਚੁੱਪ ਕਰਕੇ ਬੈਠੇ ਰਹੇ ਤੁਸੀਂ ਬੈੱਡਾਂ ਦੇ ਥੱਲੇ ਹੋਵੋਗੇ ਤੇ ਤੁਹਾਡੇ ਉੱਤੇ ਦੋ ਦੋ ਬੁੱਕਾਂ ਮਿੱਟੀ ਪਾ ਕੇ ਤੇ ਤੁਹਾਨੂੰ ਗਾਂਹ ਤੋਰ ਦਿੱਤਾ ਜਾਊਗਾ।
ਦੇਖ
ਮੁਫਤ ਬਿਜਲੀ ਤੇ ਚੰਗੀਆਂ ਸਿਹਤ ਸਹੂਲਤਾਂ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਹਾਲਾਤ। ਇਹ ਰਜਿੰਦਰਾ ਹਸਪਤਾਲ ਪਟਿਆਲਾ ਦੀ ਵੀਡੀਓ ਦੱਸੀ ਜਾ ਰਹੀ ਆ।
ਦੇਖੋ ਰਜਿੰਦਰਾ ਦੇ ਹਾਲ। ਆਹ ਦੇਖੋ, ਆਹ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ।
ਇਹ ਜਿਹੜੀਆਂ ਸਰਕਾਰਾਂ ਮਸ਼ਹੂਰੀਆਂ ਤੇ ਸਿਨੇਮੇ ਦੇ ਵਿੱਚ ਫਿਲਮ ਦੇਖਣ ਜਾਓ ਤਾਂ ਉੱਥੇ ਬਹੁਤ ਪੱਟ ਤੇ ਥਾਪੀਆਂ ਵੱਜਦੀਆਂ। ਰੋਡ ਤੋਂ ਲੰਘੋ ਤਾਂ ਜਿਹੜੇ ਫਲੈਕਸ ਲੱਗੇ ਆ ਉਹ ਪੱਟਾਂ ਤੇ ਥਾਪੀਆਂ ਮਾਰਦੇ ਆ ਕਿ ਭਾਈ ਇੱਧਰ ਵੇਖੋ, ਸਾਡਾ ਪ੍ਰਬੰਧ ਦੇਖੋ, ਅਸੀਂ ਹਸਪਤਾਲ ਐਂ ਕਰਤੇ, ਅਸੀਂ ਬਿਜਲੀ ਐਂ ਕਰਤੀ। ਪਰ ਅਸਲ ਹਾਲਾਤ ਨੇ ਆਹ ਗਰੀਬਾਂ ਦੀ ਜਿਹੜੀ ਆ ਇਹ ਜ਼ਿੰਦਗੀ ਇਹ ਆ। ਤੁਸੀਂ ਦੇਖੋ, ਜਿਨ੍ਹਾਂ ਦੇ ਸਿਰ ਤੋਂ ਪੂਰੀ ਸਟੇਟ ਚੱਲਦੀ ਆ, ਜਿਹੜਾ ਗਰੀਬ ਬੰਦਾ ਮਿਹਨਤ ਕਰਦਾ, ਜਿਹੜੀ ਫੈਕਟਰੀ 'ਚ ਮਿਹਨਤ ਕਰਦਾ, ਮਾਲਕ ਨੂੰ ਵੀ ਚਾਰ ਪੈਸੇ ਬਣਦੇ ਆ, ਫਿਰ ਉਹ ਕੋਈ ਚੀਜ਼ ਖਰੀਦਦਾ ਤਾਂ ਉਹਦੇ 'ਚੋਂ ਵੀ ਟੈਕਸ ਜਾਂਦਾ ਜਿਹੜਾ ਸਰਕਾਰ ਦੀ ਝੋਲੀ 'ਚ ਜਾਂਦਾ, ਜਿਹਦੇ ਕਰਕੇ ਸਿਰ ਤੇ ਸਰਕਾਰ ਆਪਣੀਆਂ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਇਹ ਵਿਹਲੜ ਤੇ ਅਨਪੜ੍ਹ ਮੰਤਰੀ ਜਿਹੜੇ ਆ ਘੁੰਮਦੇ ਆ।